ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੋਈ ਹੈ ਤੇ ਜੇ ਗੱਲ ਗੁਰਦਾਸਪੁਰ ਦੀ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਵੀ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੋਈ ਹੈ। ਤਾਂ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਇਹਨਾਂ ਹੜ੍ਹ ਪੀੜਤਾਂ ਦੀ ਅ, ਮਦਦ ਕਰ ਰਿਹਾ। ਤਾਂ ਇਸੇ ਹੀ ਤਰ੍ਹਾਂ ਬੀਤੇ ਦਿਨ ਦੀਨਾਨਗਰ ਦੇ ਝਬਕੜਾ ਦੇ ਵਿੱਚ ਪੰਜਾਬੀ ਉੱਘੇ ਗਾਇਕ ਜਸਬੀਰ ਜੱਸੀ ਪਹੁੰਚੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਲੋਕਾਂ ਦੀ ਅ, ਮਦਦ ਕੀਤੀ ਗਈ ਹੈ, ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਹੈ, ਉਹਨਾਂ ਨੂੰ ਰਾਹਤ ਸਮੱਗਰੀ ਜਿਹੜੀ ਹੈ ਦਿੱਤੀ ਗਈ ਹੈ ਤੇ ਨਾਲੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਤਾਂ ਉੱਥੇ ਹੜ੍ਹ ਪੀੜਤਾਂ ਦੇ ਲਈ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿੱਥੇ ਕਿ ਦਿੱਲੀ ਤੋਂ ਏਮਜ਼ ਦੀਆਂ ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਨੇ ਉਹ ਵੀ ਪਹੁੰਚੀਆਂ ਨੇ। ਤੇ ਇਸ ਤੋਂ ਬਾਅਦ ਜਦੋਂ ਜਸਬੀਰ ਜੱਸੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਪੰਜਾਬ ਕਦੇ ਵੀ ਡੁੱਬਣ ਵਾਲਾ ਨਹੀਂ ਹੈ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਤਾਂ ਉੱਥੇ ਹੀ ਜਿਹੜੇ ਗਾਇਕ ਬਾਉਂਸਰ ਲੈ ਕੇ ਆਉਂਦੇ ਨੇ, ਉਹਨਾਂ ਦੇ ਉੱਤੇ ਵੀ ਜਸਬੀਰ ਜੱਸੀ ਦੇ ਵੱਲੋਂ ਤੰਜ ਕੱਸਿਆ ਗਿਆ। ਤਾਂ ਉਸ ਦੇ ਨਾਲ ਹੀ ਮਨਕੀਰਤ ਔਲਖ ਦੇ ਵੱਲੋਂ ਟਰੈਕਟਰ ਵੰਡਣ ਨੂੰ ਲੈ ਕੇ ਵੀ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ। ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਭਾਜੀ, ਕਈ ਕਈ ਤਰ੍ਹਾਂ ਦੀਆਂ ਕਮੀਆਂ ਨੇ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ। ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ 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 ਘਰਾਂ 'ਚ ਕੱਲ੍ਹ ਅਸੀਂ ਜਾ ਕੇ ਆਏ ਹਾਂ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ, ਕਿਉਂਕਿ ਗੱਦੇ ਗਿੱਲੇ ਹੋ ਗਏ ਆ, ਕੱਪੜੇ ਗਿੱਲੇ ਹੋ ਗਏ ਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ, ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ, ਉਹਨਾਂ ਨੂੰ ਉਸ ਤਰੀਕੇ ਨਾਲ ਪਲੈਨਿੰਗ ਨਾਲ। ਤੇ ਕਈ ਹੈ ਪ੍ਰੋਬਲਮ। ਤੇ ਹੁਣ ਬਿਮਾਰੀਆਂ ਦਾ ਖਤਰਾ ਅੱਗੇ, ਡੰਗਰ ਮਰ ਗਏ ਆ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ, ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਹੀ ਉੱਥੇ ਪਏ ਹੋਏ ਆ। ਉਹਨਾਂ ਦੀ ਕਲੀਨਿੰਗ ਹੋਣੀ, ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਅਰਨੈਸ ਹੋਣੀ। ਹੁਣ ਕਈ ਲੋਕ ਜਿਹੜੇ ਉਹ ਪਲਾਸਟਿਕ ਜਿਹੜੀ ਹੈ ਦੀਆਂ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਆ ਤੇ ਉਹ ਉਹ ਇਹਨਾਂ ਚੀਜ਼ਾਂ ਦੇ ਉੱਤੇ, ਹਾਂ, ਵੇਸਟੇਜ ਵੀ ਨਹੀਂ ਹੈ ਭਾਜੀ, ਇਹ ਇਹ ਐਨਵਾਇਰਮੈਂਟ ਦੇ ਨਾਲ ਵੀ ਖਤਰਾ ਹੈ, ਐਨਵਾਇਰਮੈਂਟ ਦਾ ਵੀ ਖਤਰਾ ਹੈ ਨਾ, ਕਿ ਜਿੱਦਾਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਦੇ ਹਾਂ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਦੇ ਹਾਂ, ਉਹ ਵੀ ਫਿਰ ਸਾਡੇ ਹੱਡਾਂ 'ਚੋਂ ਹੀ ਨਿਕਲਣਾ।
ਵੇਸਟੇਜ ਜ਼ਿਆਦਾ ਹੋ ਰਿਹਾ।
ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ, ਸਰਵੇ ਕਰਨਾ ਚਾਹੀਦਾ, ਪਲੈਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਨੂੰ, ਐਨ ਆਰ ਆਈਜ਼ ਨੂੰ, ਸਾਰਿਆਂ ਨੂੰ, ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ, ਐਸੀ ਗੱਲ ਨਹੀਂ, ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨੂੰ ਪਲੈਨਿੰਗ ਦੇ ਨਾਲ ਠੀਕ ਕਰਨਾ।
ਸਰ, ਟੀਮਸ ਏਮਸ ਦੀ ਟੀਮ ਵਗੈਰਾ ਲਾ ਕੈਂਪ ਵਗੈਰਾ ਲਾਇਆ?
ਜੀ, ਇਹ ਏਮਸ ਦੀ ਟੀਮ ਡਾਕਟਰ ਮੱਲੀ ਨੇ, ਉਹਨਾਂ ਨਾਲ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਭਾਜੀ ਜਾਣਾ, ਸਾਨੂੰ ਮੈਨੇਜ ਕਰਕੇ ਦਿਓ। ਅਸੀਂ ਡੀਸੀ, ਮੈਂ ਡੀਸੀ ਅੰਮ੍ਰਿਤਸਰ ਨਾਲ ਉਸੇ ਟਾਈਮ ਉਹਨਾਂ ਦੀ ਗੱਲ ਕਰਾਈ। ਕਪਿਲ ਨੇ, ਕਪਿਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ, ਰਹਿਣ ਦਾ, ਖਾਣੇ ਪੀਣੇ ਦਾ ਸਾਰਾ ਕੁਝ, ਟਰਾਂਸਪੋਰਟੇਸ਼ਨ ਉਹਨਾਂ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਜਿੱਦਾਂ ਅੱਜ ਵੀ ਮੈਂ ਕੋਸ਼ਿਸ਼ ਕਰ ਰਿਹਾ ਸੀ ਵੀ ਇੱਥੇ ਅੱਜ, ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ, ਏਡੀਸੀ ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਕ ਆਓ, ਤੇ ਮੈਂ ਚਾਹੁੰਦਾ ਵੀ ਸੀ ਵੀ ਏਮਸ ਆਪਣੇ ਗੁਰਦਾਸ ਵਿੱਚ ਗੁਰਦਾਸਪੁਰ 'ਚ ਵੀ ਆਏ, ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖ- ਦੇਖੇ ਵੀ ਅੱਗੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਵਾਲੀਆਂ ਨੇ।
ਕਈ ਕਲਾਕਾਰ ਮੈਦਾਨ ਚ ਆਏ ਨੇ, ਉਹ ਖੁੱਲ੍ਹ ਕੇ ਮਦਦ ਕਰਦੇ ਪਏ ਨੇ ਸਰ।
ਬਹੁਤ ਸਾਰੇ ਕਲਾਕਾਰ, ਸਾਰੇ ਕਲਾਕਾਰ ਹੀ ਲੱਗੇ ਹੋਏ ਆ। ਦੇਖੋ, ਦੁ- ਦਰਦ ਤੇ ਸਾਰਿਆਂ ਨੂੰ ਹੀ ਹੈ, ਦ- ਇਕੱਲੇ ਕਲਾਕਾਰ ਨਹੀਂ ਹੈ।
ਆਮ ਲੋਕ ਜਿੱਦਾਂ ਲੱਗੇ ਹੋਏ ਆ ਨਾ, ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾਂ ਵਾਂਗ ਦੇਖ ਵੇਖਦੇ ਨਹੀਂ ਆ ਕਿ ਇੱਥੇ ਅਸੀਂ ਡੁੱਬ ਜਾਂਗੇ, ਇੱਥੇ ਮਰ ਜਾਂਗੇ, ਢ- ਢਿੱਗ ਡਿੱਗ ਜਾਏਗੀ, ਹਨਾ, ਕੰਧ ਡਿੱਗ ਜਾਏਗੀ। ਉਹ ਸੇਵਾ ਕਰ ਰਹੇ, ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਆ, ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਹੇ ਆ। ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ, ਨੇਤਾ ਵੀ ਡਿਸਟਰਬ ਕਰ ਰਹੇ ਆ, ਜਿਹੜੇ ਦਸ ਦਸ ਬਾਰਾਂ ਬਾਰਾਂ ਛੇ ਛੇ ਗਨਮੈਨ ਲੈ ਕੇ ਬੋਟਸ ਵਿੱਚ ਬੋਟਸ ਵਿੱਚ ਬਹਿ ਜਾਂਦੇ ਆ ਤੇ ਸਾਡੀਆਂ ਬੋਟਸ ਸਟਕ ਹੋ ਜਾਂਦੀਆਂ, ਜਿਹੜੀਆਂ ਜਿਹੜੇ ਜਿੱਥੇ ਪਾਣੀ ਦੇਣ ਜਾਣਾ ਹੁੰਦਾ ਉੱਥੇ ਉਹ ਉਹ ਮਤਲਬ ਇਕੱਲੇ ਹੀ ਬੈ- ਹਾਂ ਇਕੱਲੇ ਬੈਠ ਕੇ ਚੱਲ ਜਾਂਦੇ ਆ।
ਜ਼ਿਆਦਾ
ਉਹ ਵੀ ਪ੍ਰੋਬਲਮ ਕਰ ਰਹੇ ਆ, ਪਰ ਕਈ ਕਈ ਚੁੱਪ ਚਪੀਤੇ ਵੀ ਕੰਮ ਕਰ ਰਹੇ ਆ। ਮੈਂ ਕਰਨ ਔਜਲਾ ਦੀ ਗੱਲ ਕਰਾਂ, ਉਹ ਕਦੀ ਵੀ ਅੱਗੇ ਨਹੀਂ ਆਉਣਾ ਚਾਹੁੰਦਾ ਔਰ ਰੋਜ਼ ਫੋਨ ਕਰਦਾ। ਕਪਿਲ ਸ਼ਰਮਾ ਰੋਜ਼ ਫੋਨ ਕਰਦਾ, ਭਾਜੀ ਦੱਸੋ ਕੀ ਕਰਨਾ, ਉਹ ਨਹੀਂ ਆ ਰਿਹਾ।
ਕੱਲ ਮਨਕੀਰਤ ਔਲਖ ਟਰੈਕਟਰ ਦੇ ਗਿਆ ਜੀ, ਕਹਿੰਦਾ ਮੈਂ ਦੋ ਡੇਢ ਸੌ ਟਰੈਕਟਰ ਦੇਵਾਂਗਾ ਜੀ।
ਹਾਂ, ਵਧੀਆ ਟਰੈਕਟਰ, ਮਤਲਬ ਪਰ ਦੇਣਾ ਦੇਣਾ ਮੈਨੂੰ ਲੱਗਦਾ ਹੋਸ਼ ਨਾਲ ਪਲਾਨ ਕਰਕੇ ਕਰਨਾ ਚਾਹੀਦਾ। ਹੁਣ ਦੋ ਸੌ ਦੋ ਸੌ ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਹੀ ਖਤਮ ਹੋ ਜਾਣਾ, ਫਿਰ ਬਾਕੀਆਂ ਦਾ ਕੀ ਕਰਾਂਗੇ?
ਹਾਂ, ਲੋੜਵੰਦਾਂ ਨੂੰ ਚਾਹੀਦਾ।
ਹਨਾ, ਮਤਲਬ ਉਹ ਛੋਟਾ ਭਰਾ ਹੈ, ਮੈਂ ਉਹਦੇ ਨਾਲ ਕਰੂੰਗਾ ਗੱਲ ਕਿ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ, ਜੇ ਉਹਨਾਂ ਕੋਲ ਵਧੀਆ ਪੈਸੇ ਹੈਗੇ ਆ, ਬੰਦੇ ਵਧੀਆ ਹੈਗੇ ਆ, ਨਾਲ ਜੁੜੇ ਹੋਏ ਆ, ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਡ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ। ਆਪਣੇ ਪੰਜਾਬੀਆਂ 'ਚ ਕਹਿੰਦੇ ਨਾ ਵੀ ਕਿ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਤੇ ਖੱਬੇ ਨੂੰ ਵੀ ਨਾ ਪਤਾ ਲੱਗੇ, ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਵੀ ਨਾ ਪਤਾ ਲੱਗੇ ਵੀ ਕੀ ਹੋਇਆ। ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਉਹ ਬੰਦੇ ਫਿਰ ਹੁਣ ਦਸ ਦਿਨਾਂ ਬਾਅਦ ਵੀਡੀਓ ਦੇਖਣਗੇ, ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ, ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜਾਊਂਗਾ ਇਸ ਗੱਲ ਦੇ ਉੱਤੋਂ, ਹੈਨਾ। ਬਹੁਤ ਸੋਹਣਾ ਸਾਥ ਦੇ ਰਹੇ ਕਈ ਬੰਦੇ, ਸੌਰੀ, ਕਈ ਬੰਦੇ ਉਹਨੇ ਦਿੱਲੀ ਤੋਂ ਆਏ ਆ, ਟੀਮ ਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ, ਹਨਾ।
ਜੀ।
ਤੇ ਦਿੱਲੀ ਤੋਂ ਲੋਕੀ ਅੱਜ ਮੁਜ਼ੱਫਰਨਗਰ ਤੋਂ, ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ 'ਚ, ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ, ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ ਦਸ ਪੰਦਰਾਂ ਮਿੰਟ ਤੋਂ ਮੇਰਾ ਡਿਸਕਨੈਕਟ ਹੋ ਜਾਂਦਾ ਮੈਂ ਨਾਲ। ਤੇ ਇੰਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀ ਆਫਰ ਕਰ ਰਹੇ, ਤੇ ਬੜੀ ਖੂਬਸੂਰਤ ਗੱਲ ਹੈ। ਔਰ ਇਦਾਂ ਨਹੀਂ ਹੈ ਕਿ ਇਕੱਲੇ ਪੰਜਾਬੀ, ਪਹਿਲਾਂ ਆਪਾਂ ਨੂੰ ਲੱਗਦਾ ਇਕੱਲੇ ਪੰਜਾਬੀ ਹੈ। ਪੰਜਾਬੀਆਂ ਦਾ ਇੱਕ ਸ- ਇਹ ਮੰਨ ਕੇ ਚੱਲਣਾ ਪਏਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਆ, ਉਹ ਰਾਜੇ ਬੰਦੇ ਹੁੰਦੇ ਆ, ਉਹ ਉਹ ਨਾ ਮੰਗਦੇ ਨਹੀਂ ਹੈ ਕਿਸੇ ਤੋਂ, ਉਹ ਆਪੇ ਹੀ ਤਿਆਰ ਹੋ ਜਾਂਦੇ। ਤੇ ਪੰਜਾਬ ਦੇਖੋ ਕਿੱਦਾਂ ਲੋਕਾਂ ਨੇ ਹੜ੍ਹ ਹੀ ਲਿਆ ਤੇ ਬੋਟ ਦੀ ਗੱਲ ਕੀਤੀ, ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਟ ਦੇ ਲੰਗਰ ਲਾਤੇ, ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ, ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋਲ ਸਾਂਭਿਆ ਜਾ ਰਿਹਾ, ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋਲ ਸਾਂਭੀ ਜਾ ਰਹੀ। ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ, ਜੋ ਤੁਸੀਂ ਗੱਲ ਕੀਤੀ ਹੈ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰ ਰਹੇ ਆ, ਸਾਰੀ ਜਗ੍ਹਾ ਤੋਂ ਕਰ ਰਹੇ, ਇਕੱਲਾ ਇਹ ਨਹੀਂ ਹੈ। ਸਾਡੇ ਟੈਂਟ ਪਏ ਆ ਇੱਥੇ ਗੁਰਦਾਸਪੁਰ 'ਚ, ਉਹ ਕਹਿੰਦੇ ਕਿ ਇੱਥੋਂ ਉਹ ਕਸ਼ਮੀਰ ਵਾਲਿਆਂ ਨੇ ਭੇਜੇ। ਉਹ।